ਤੇ ਹਲਕਾ ਉੱਤਰੀ ਦੇ ਵਿਖੇ ਸਾਬਕਾ ਕਾਂਗਰਸੀ ਵਿਧਾਇਕ ਸੁਨੀਲ ਦੱਤੀ ਦੇ ਵੱਲੋਂ ਇੱਕ ਧੰਨਵਾਦ ਚਾਹ ਪਾਰਟੀ ਰੱਖੀ ਗਈ ਹੈ। ਇਹ ਧੰਨਵਾਦ ਪਾਰਟੀ ਲੋਕ ਸਭਾ ਸਾਂਸਦ Gurjeet Singh Aujla ਦੀ ਜਿੱਤ ਦੀ ਖੁਸ਼ੀ ਦੇ ਵਿੱਚ ਹਲਕਾ ਉੱਤਰੀ ਦੇ ਵੋਟਰਾਂ ਤੇ ਸਪੋਰਟਰਾਂ ਦੇ ਲਈ ਰੱਖੀ ਗਈ ਸੀ। ਇਸ ਮੌਕੇ ਸਾਬਕਾ ਵਿਧਾਇਕ ਸੁਨੀਲ ਦੱਤੀ ਨੇ ਕਿਹਾ ਕਿ ਲੋਕ ਸਭਾ ਚੋਣਾਂ ਦੇ ਵਿੱਚ ਹਲਕਾ ਉੱਤਰੀ ਦੇ ਵੋਟਰ ਤੇ ਸਪੋਰਟਰਾਂ ਨੇ ਜੋ ਯੋਗਦਾਨ ਦਿੱਤਾ ਸੀ, ਉਸ ਨੂੰ ਲੈ ਕੇ ਅੱਜ Gurjeet Singh Aujla ਦਾ ਧੰਨਵਾਦ ਕਰਨ ਦੇ ਲਈ ਇੱਥੇ ਪਹੁੰਚੇ ਨੇ। ਉੱਥੇ ਦੇ ਉਹ ਜਿਹੜਾ ਹੈ ਉੱਥੇ ਹੀ ਉਹਨਾਂ ਨੇ ਕਿਹਾ ਕਿ ਅੱਜ Gurjeet Singh Aujla ਤੇ ਉਹਨਾਂ ਦੀ ਧਰਮ ਪਤਨੀ ਦੇ ਵੱਲੋਂ ਵੀ ਆਏ ਆਏ ਹੋਏ ਲੋਕਾਂ ਨੂੰ ਪੌਦੇ ਵੀ ਵੰਡੇ ਜਾ ਰਹੇ ਨੇ।
ਬਿਲਕੁਲ, ਇਹ ਬੱਚਿਆਂ ਵਾਂਗੂ ਹੀ ਪਾਲਣੇ ਨੇ ਔਰ ਅੰਮ੍ਰਿਤਸਰ ਨੂੰ ਹੀ ਗ੍ਰੀਨ ਅੰਮ੍ਰਿਤਸਰ ਬਣਾਉਣਾ ਹੈ ਔਰ ਗ੍ਰੀਨ ਅੰਮ੍ਰਿਤਸਰ ਬਣਾ ਕੇ ਅਸੀਂ ਅੰਮ੍ਰਿਤਸਰ ਦੇ ਵਿੱਚ ਜਿਹੜਾ ਪੋਲੂਸ਼ਨ ਹੈ, ਇਹਦੀ ਮਿਕਦਾਰ ਘਟਾਉਣੀ ਹੈ ਔਰ ਇਹਦੀ ਬੜੀ ਵੱਡੀ ਲੋੜ ਹੈ। ਅੱਜ ਅੱਜ ਬਹੁਤ ਬਿਮਾਰੀਆਂ ਇਸ ਕਰਕੇ ਫੈਲ ਰਹੀਆਂ ਕਿਉਂਕਿ ਆਕਸੀਜਨ ਦਾ ਮਿਕਦਾਰ ਘਟ ਰਿਹਾ, ਦਰਖਤ ਕੱਟੇ ਜਾ ਰਹੇ ਆ। ਅਸੀਂ ਗ੍ਰੀਨ ਅੰਮ੍ਰਿਤਸਰ ਦੀ ਇਨੀਸ਼ੀਏਟਿਵ ਲਿਆ ਔਰ ਸਾਂਝੀ ਸਾਂਝ ਸਾਡੀ ਜਿਹੜੀ ਸੰਸਥਾ ਆ, ਉਹਦੇ ਵੱਲੋਂ ਅਸੀਂ ਲੱਖਾਂ ਬੂਟੇ ਜਿਹੜੇ ਐਸੇ ਅੰਮ੍ਰਿਤਸਰ ਚ ਲਾਵਾਂਗੇ ਤਾਂ ਕਿ ਲੋਕਾਂ ਦੇ ਜਿਹੜਾ ਅਸੀਂ ਕਾਰਜ ਕਰ ਸਕਦੇ ਹਾਂ, ਜਿਹਦੇ 'ਚ ਸਰਕਾਰਾਂ ਦਾ ਬਹੁਤ ਵੱਡਾ ਰੋਲ ਨਹੀਂ ਹੈਗਾ, ਇਹਦੇ 'ਚ ਸਾਡਾ ਆਪਣੇ ਆਪ ਨੂੰ ਅਸੀਂ ਠੀਕ ਕਰਨਾ। ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ, ਅੰਮ੍ਰਿਤਸਰ ਦੇ ਜਿੰਨੇ ਬੁੱਧੀਜੀਵੀ ਲੋਕ ਨੇ, ਆਓ ਸਾਰੇ ਰਲੀਏ, ਆਪਾਂ ਸਾਰੇ ਸਾਂਝੇ ਕਾਰਜ ਕਰੀਏ, ਆਪਾਂ ਰੁੱਖ ਲਾਈਏ। ਘੱਟੋ ਘੱਟ ਇਹਦੇ 'ਚ ਕਿਸੇ ਦੀ ਪਰਮਿਸ਼ਨ ਦੀ ਲੋੜ ਨਹੀਂ, ਕਿਸੇ ਨੂੰ ਤੁਹਾਨੂੰ ਕੁਝ ਕਹਿਣਾ ਨਹੀਂ ਪੈਣਾ। ਜਿਹਦੇ ਕੋਲ ਜ਼ਮੀਨ ਹੈ ਨੀ ਗੀ, ਘੱਟ ਆ, ਉਹ ਇੱਕ ਡਰਮ ਡੇਢ ਦੋ ਸੌ ਦਾ ਉਹਨਾਂ ਨੂੰ ਕੱਟ ਕੇ ਛੱਤ ਤੇ ਰੱਖ ਕੇ ਮਿੱਟੀ ਦਾ ਭਰ ਕੇ ਕੋਈ ਬੂਟਾ ਲਾ ਲਓ, ਕੋਈ ਫਲਦਾਰ ਬੂਟਾ ਲਾ ਲਓ, ਤੁਹਾਡੇ ਜੀਆਂ ਦੇ ਮੂੰਹ 'ਚ ਫਲ ਪਏਗਾ। ਕੋਈ ਸਬਜ਼ੀ ਲਾ ਲਓ, ਕੋਈ ਸ਼ਾਨਦਾਰ ਬੂਟਾ ਲਾ ਲਓ ਜਿੱਥੇ ਜ਼ਮੀਨ ਹੈਗੀ ਆ। ਆਓ ਸਾਰੇ ਅੰਮ੍ਰਿਤਸਰ ਵਾਲੇ ਇਹ ਪ੍ਰਣ ਕਰੀਏ, ਆਪਣੇ ਧਾਰਮਿਕ ਸਥਾਨਾਂ ਦੇ ਜਾ ਕੇ ਨਤਮਸਤਕ ਹੋਈਏ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਇਹਦੇ ਉੱਤੇ ਪਹਿਰਾ ਦਿੰਦੇ ਹੋਏ ਆਪਾਂ ਤਿੰਨਾਂ ਚੀਜ਼ਾਂ ਨੂੰ ਚੰਗਿਆਂ ਬਣਾਉਣਾ ਔਰ ਇਹਦਾ ਸੁਨੇਹਾ ਸਾਂਝੀਵਾਲਤਾ ਦੀ ਧਰਤੀ ਅੰਮ੍ਰਿਤਸਰ ਸਾਹਿਬ ਤੋਂ ਅਸੀਂ ਦੇਣਾ ਆ। ਔਰ ਅੰਮ੍ਰਿਤਸਰ ਸਾਹਿਬ ਜਿਹੜੀ ਸਾਂਝੀਵਾਲਤਾ ਦੀ ਧਰਤੀ ਹੈ, ਜਿਹੜੀ ਮਨੁੱਖਤਾ ਦਾ ਸੁਨੇਹਾ ਦਿੰਦੀ ਹੈ, ਆਓ ਸਾਰੇ ਰਲ ਕੇ ਵੱਧ ਤੋਂ ਵੱਧ ਰੁੱਖ ਜਿਹੜੇ ਆ ਐਸ ਰੇਨੀ ਸੀਜ਼ਨ 'ਚ ਲਾਈਏ। ਔਰ ਹਰ ਸੀਜ਼ਨ ਦੇ ਵਿੱਚ ਸਾਡੀ ਜਿਹੜੀ ਸੰਸਥਾ ਆ, ਮੇਰੀ ਧਰਮ ਪਤਨੀ ਹੈ ਅਨੂ ਔਜਲਾ, ਉਹਦੇ ਵੱਲੋਂ ਇਹ ਸਾਰਾ ਕਾਰਜ ਜਿਹੜਾ ਆ ਉਹਨਾਂ ਦੀ ਟੀਮ ਵੱਲੋਂ ਚਲਾਇਆ ਜਾਊਗਾ। ਅਸੀਂ ਸਾਰੇ ਸ਼ਹਿਰ ਦੇ ਵਿੱਚ ਕਿਸੇ ਨੂੰ ਬੂਟਿਆਂ ਦੀ ਲੋੜ ਹੈ, ਕਿਸੇ ਨੂੰ ਡਰਿਗ ਕਰਨ ਦੀ ਲੋੜ ਹੈ, ਮਸ਼ੀਨਰੀ ਵੀ ਪ੍ਰੋਵਾਈਡ ਕਰਾਵਾਂਗੇ, ਕੋਈ ਖਾਦ ਚਾਹੀਦੀ ਹੈ, ਕੋਈ ਮਿੱਟੀ ਚਾਹੀਦੀ ਹੈ, ਸਭ ਕੁਝ ਪ੍ਰੋਵਾਈਡ ਕਰਾਵਾਂਗੇ।
ਦੇਖੋ, ਕਈ ਵਾਰੀ ਕੀ ਹੁੰਦਾ ਕਿ ਲੈ ਜਾਂਦੇ, ਉਹਦੀ ਕੇਅਰ ਨਹੀਂ ਕਰਦੇ, ਪਰ ਇੱਥੇ ਦੇਖੋ ਇੱਕ ਨਾਲ ਪੇਪਰ ਭਰ ਕੇ ਉਹ ਨਾਲ ਇੱਕ ਜਿਸ ਤਰ੍ਹਾਂ ਕਸਮ ਖਾਈ ਦੀ ਹੈ ਕਿ ਮੈਂ ਕਸਮ ਖਾਨਾ ਕਿ ਇਹਨਾਂ ਬੱਚਿਆਂ ਨੂੰ, ਪੌਦਿਆਂ ਨੂੰ ਆਪਣੇ ਬੱਚਿਆਂ ਦੀ ਤਰ੍ਹਾਂ ਪਾਲ ਕੇ ਵੱਡਾ ਰੁੱਖ ਬਣਾਵਾਂਗਾ। ਇਹ ਬੜੀ ਇੱਕ ਅੱਛੀ ਇਹਨਾਂ ਨੇ ਮੁਹਿੰਮ ਸ਼ੁਰੂ ਕੀਤੀ ਹੈ। ਮੈਂ ਇਹਨਾਂ ਦਾ ਜਿੱਥੇ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਉੱਥੇ ਸਭ ਤੋਂ ਉਮੀਦ ਵੀ ਕਰਦੀ ਹਾਂ ਕਿ ਜਿਹੜੇ ਪੌਦੇ ਲੈ ਕੇ ਜਾ ਰਹੇ ਨੇ, ਰੁੱਖ ਲੈ ਕੇ ਜਾ ਰਹੇ ਨੇ, ਉਹਨਾਂ ਦੀ ਪਾਲਣਾ ਬੜੇ ਅੱਛੇ ਢੰਗ ਦੇ ਨਾਲ, ਪਿਆਰ ਦੇ ਨਾਲ ਕਰਨ, ਤਾਂ ਕਿ ਇੱਕ ਦਿਨ ਇਹ ਵੱਡੇ ਰੁੱਖ ਬਣਨ ਤੇ ਇਹਨਾਂ ਦੀ ਛਾਂ ਨੂੰ ਹਰ ਕੋਈ ਮਾਣੇ। ਬਿਲਕੁਲ ਜੀ, ਬਿਲਕੁਲ। ਇਸੇ ਚੀਜ਼ ਨੂੰ ਸੋਚ, ਇਸੇ ਗੱਲ ਦੀ ਚਿੰਤਾ ਦੇ ਵਿੱਚ ਅੱਜ ਜਿਹੜੀ ਇਹ ਮੁਹਿੰਮ ਮੈਨੂੰ ਇਹਨਾਂ ਨੇ ਸ਼ੁਰੂ ਕੀਤੀ ਹੈ, ਅਨੂ ਜੀ ਨੇ, ਔਜਲਾ ਜੀ ਨੇ, ਮੈਂ ਸਮਝਦੀ ਹਾਂ ਬਹੁਤ ਤਾਰੀਫੇ ਕਾਬਿਲ ਹੈ ਔਰ ਹਰੇਕ ਨੂੰ ਇਹ ਉਪਰਾਲਾ ਜਿਹੜਾ ਕਰਨਾ ਚਾਹੀਦਾ ਹੈ, ਆਪਣੀ ਆਪਣੀ ਜ਼ਿੰਮੇਵਾਰੀ ਸਮਝ ਕੇ ਇਸ ਉਪਰਾਲੇ ਨੂੰ ਕਰਨਾ ਚਾਹੀਦਾ ਹੈ ਤਾਂ ਕਿ ਜਿਹੜੀਆਂ ਆਉਣ ਵਾਲੀਆਂ ਮੁਸ਼ਕਲਾਂ ਉਹ ਨਾ ਆਉਣ। Thank you.
Aujla ਸਾਹਿਬ ਦੇ ਜਿੱਤਣ ਦੀ ਖੁਸ਼ੀ ਦੇ ਵਿੱਚ ਹਲਕਾ ਨਾਰਥ ਵੱਲੋਂ ਆਪਣੇ ਵਰਕਰ ਸਾਥੀਆਂ ਨੂੰ ਚਾਹ ਪਾਰਟੀ ਦਾ ਵੀ ਪ੍ਰੋਗਰਾਮ ਕੀਤਾ ਤੇ ਔਜਲਾ ਸਾਹਿਬ ਦਾ ਧੰਨਵਾਦ ਸਮਾਗਮ ਰੱਖਿਆ ਸੀ।
ਬੜੀ ਹੁੰਮ ਹੁਮਾ ਕੇ ਸਾਡੇ ਬੂਥ ਕਮੇਟੀਆਂ ਦੇ ਮੈਂਬਰ, ਪੋਲਿੰਗ ਏਜੰਟ ਜਿਨ੍ਹਾਂ ਨੇ ਕੰਮ ਕੀਤਾ ਇਲੈਕਸ਼ਨ ਦੇ ਵਿੱਚ, ਉਹ ਪਹੁੰਚੇ ਸਨ। ਮੈਂ ਇਹਨਾਂ ਸਾਥੀਆਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਰਿਣੀ ਹਾਂ ਅਸੀਂ ਕਾਂਗਰਸ ਪਾਰਟੀ, ਜਿਨ੍ਹਾਂ ਕਰਕੇ ਸਾਡੀ ਪਾਰਟੀ ਹਮੇਸ਼ਾ ਹੀ ਖੜੀ ਰਹਿੰਦੀ ਹੈ ਔਰ ਜਿੱਤਣ ਦੀ ਇਹ ਜਿਹੜੀ ਮਿਸਾਲ ਪੈਦਾ ਕਰ। ਦੇਖੋ ਜੀ, ਇੱਕ ਰੁੱਖ ਤੇ ਸੌ ਸੌ। ਪਾਣੀ ਦਾ ਪੱਧਰ ਨੀਚੇ ਜਾ ਰਿਹਾ, ਪੋਲਿਊਸ਼ਨ ਵਧੀ ਜਾ ਰਿਹਾ, ਟੈਂਪਰੇਚਰ ਵਧੀ ਜਾ ਰਿਹਾ। ਜੇ ਅਸੀਂ ਅੱਜ ਦੀ ਪੀੜ੍ਹੀ ਨੇ ਜੇ ਇਸ ਗੱਲ ਤੇ ਧਿਆਨ ਨਾ ਦਿੱਤਾ ਤੇ ਆਉਣ ਵਾਲੀਆਂ ਪੀੜ੍ਹੀਆਂ ਸਾਨੂੰ ਕਦੀ ਮਾਫ ਨਹੀਂ ਕਰਨਗੀਆਂ। ਆਓ ਇਕੱਠੇ ਹੋ ਕੇ ਆਪਣੀ ਜ਼ਿੰਮੇਵਾਰੀ ਨਾਲ, ਪੜ੍ਹ ਲਿਖ ਗਏ ਅਸੀਂ ਸਾਰੇ, ਸਮਝਦੇ ਹਾਂ ਅਸੀਂ ਕਿ ਕਿਉਂ ਜ਼ਰੂਰੀ ਹੈ ਬੂਟੇ ਲਾਣੇ। ਲਾ ਦਿਓ ਬੂਟੇ ਔਰ ਪਾਣੀ ਦਿਓ, ਇਹਨਾਂ ਨੂੰ ਵੱਡਿਆਂ ਕਰੋ। ਬਹੁਤ।